ਤਾਂ ਬੁਢਲਾਡਾ ਵਿਖੇ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਦੀ ਅਗਵਾਈ ਹੇਠ ਕੱਢੀ ਗਈ। ਇਸ ਮੌਕੇ ਵਰਕਰਾਂ ਵੱਲੋਂ ਹੱਥਾਂ 'ਚ ਯੁੱਧ ਨਸ਼ਿਆਂ ਵਿਰੁੱਧ ਸਲੋਗਨ ਤਖਤੀਆਂ ਲੈ ਕੇ ਪੂਰੇ ਸ਼ਹਿਰ 'ਚ ਹੁੰਦੇ ਹੋਏ ਰੈਲੀ ਕੀਤੀ ਗਈ ਤੇ ਜਾਗਰੂਕਤਾ ਵੀ ਫੈਲਾਈ ਗਈ। ਇਸ ਮੌਕੇ ਹਲਕਾ ਵਿਧਾਇਕ ਬੁੱਧਰਾਮ ਨੇ ਕਿਹਾ ਹੈ ਕਿ ਨਸ਼ਾ ਸਮਾਜ ਲਈ ਇੱਕ ਸ਼ਰਾਪ ਹੈ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਨਸ਼ਾ ਕਰਨ ਵਾਲਾ ਵਿਅਕਤੀ ਸਮਾਜ ਤੋਂ ਕੱਟ ਜਾਂਦਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਮੁੱਖ ਮਕਸਦ ਨਸ਼ੇ ਨੂੰ ਖਤਮ ਕਰਨਾ ਹੈ, ਜਿਸ ਦੇ ਤਹਿਤ ਅਨੇਕਾਂ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਗਿਆ ਹੈ।
ਅੱਜ ਜੋ ਭਗਵੰਤ ਮਾਨ ਦੀ ਸੋਚ ਸੀ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਅੱਜ ਜੋ ਸਾਨੂੰ ਹਦਾਇਤ ਕੀਤੀ ਗਈ ਸੀ ਵੀ ਆਪਾਂ ਸਾਰੇ ਪਿੰਡਾਂ 'ਚ, ਸਾਰੇ ਸ਼ਹਿਰ ਦੇ ਵਾਰਡਾਂ ਦੇ ਵਿੱਚ ਆਪਾਂ ਰੋਸ ਮਾਰਚ ਕਰਨਾ ਹੈਗਾ। ਅੱਜ ਸਾਡੇ ਸਾਰੇ ਜਿੰਨੇ ਵੀ ਵਾਰਡ ਦੇ ਸਾਡੇ ਪ੍ਰਧਾਨ ਨੇ, ਸ਼ਹਿਰੀ ਨੇ, ਉਹਨਾਂ ਨੇ ਇਕੱਠੇ ਹੋ ਕੇ ਸੰਕੇਤ ਦਿੱਤਾ ਹੈ ਵੀ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚੱਲ ਚੁੱਕੀ ਹੈ, ਵੀ ਜਿਹੜੇ ਨਸ਼ਾ ਤਸਕਰ ਨੇ ਉਹ ਪੰਜਾਬ ਛੱਡ ਕੇ ਭੱਜ ਜਾਣ ਜਾਂ ਇਹਨੂੰ ਛੱਡ ਦੇਣ। ਅਸੀਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਇਹ ਮੁਹਿੰਮ ਹੈ, ਇਹ ਇਕੱਲੀ ਆਮ ਆਦਮੀ ਪਾਰਟੀ ਦੀ ਮੁਹਿੰਮ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਪ੍ਰਤੀ ਹਮਲਾ ਕਰਨਾ ਪਊਗਾ। ਜਿੰਨਾ ਚਿਰ ਸਾਰੇ ਸ਼ਹਿਰੀ, ਸਾਰਾ ਪੰਜਾਬ ਇਕੱਠਾ ਹੋ ਕੇ ਇਹਨਾਂ ਦੇ ਵਿਰੁੱਧ ਬੋਲਦਾ ਨਹੀਂ ਹੈਗਾ ਵੀ ਕਿੱਥੇ ਇਹ ਨਸ਼ਾ ਆ ਰਿਹਾ ਹੈਗਾ, ਇਹਦਾ ਲੱਕ ਤਾਂ ਟੁੱਟੂਗਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਭਾਗ ਲਈਏ। ਜਿੰਨੇ ਸਾਡੇ ਅੱਜ ਵਲੰਟੀਅਰ ਆਏ ਨੇ, ਸਾਡੇ ਵੀਰ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇਗੀਆਂ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਸਾਡੇ ਐਮਐਲਏ ਸਾਹਿਬ ਨੇ ਸਾਡੇ ਨਾਲ ਲੱਗ ਕੇ ਅੱਜ ਸਾਰੇ ਸ਼ਹਿਰ ਦਾ ਮਾਰਚ ਕੱਢਿਆ ਗਾ, ਉਹਨਾਂ ਦਾ ਵੀ ਬਹੁਤ ਧੰਨਵਾਦ, ਸਾਡੇ ਸਾਰੇ ਵੀਰਾਂ ਦਾ ਧੰਨਵਾਦ। ਇਸੇ ਤਰ੍ਹਾਂ ਅਸੀਂ ਇਹਦੇ ਨਸ਼ਿਆਂ ਦੇ ਵਿਰੁੱਧ ਧਰਨੇ ਮੁਜ਼ਾਹਰੇ ਕਰਦੇ ਰਹਾਂਗੇ ਜਦੋਂ ਤੱਕ ਇਹ ਖਤਮ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸੀ, ਜੋ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਚਾਲੂ ਸੀ, ਤੇ ਉਸ ਮੁਹਿੰਮ ਦੇ ਜਿਹੜਾ ਪੜਾਅ ਬਰ ਪੜਾਅ ਅਸੀਂ ਅੱਗੇ ਵਧ ਰਹੇ ਹਾਂ। ਪਹਿਲੇ ਪੜਾਅ ਦੇ ਵਿੱਚ ਅਸੀਂ ਨਸ਼ਿਆਂ ਤਸਕਰ ਦੇ ਖਿਲਾਫ ਪਰਚੇ ਦਰਜ ਕੀਤੇ ਔਰ ਡੀਜੀਪੀ ਤੋਂ ਲੈ ਕੇ ਕਨਸਟੇਬਲ ਤੱਕ ਸਾਰੀ ਜਿਹੜੀ ਪੁਲਿਸ ਹੈ ਉਹ ਨਸ਼ਿਆਂ ਦੇ ਮਗਰ ਲਾਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸੋ ਅੱਜ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਹੋਈਆਂ ਨੇ, ਸਤਾਈ ਹਜ਼ਾਰ ਦੇ ਸੈਂਤੀ ਹਜ਼ਾਰ ਦੇ ਕਰੀਬ ਪਰਚੇ ਦਰਜ ਹੋਏ ਨੇ, ਬਿਆਲੀ ਹਜ਼ਾਰ ਦੇ ਕਰੀਬ ਦੇ ਤਸਕਰ ਨੇ ਉਹ ਜੇਲ੍ਹਾਂ 'ਚ ਬੰਦ ਨੇ ਤੇ ਕੁਆਂਟਲਾਂ ਦੀ ਕੁਆਂਟਲਾਂ ਜਿਹੜਾ ਨਸ਼ਾ ਸੀਗਾ ਉਹ ਪਕੜਿਆ ਜਾ ਚੁੱਕਿਆ ਹੈ। ਕਰੋੜਾਂ ਰੁਪਏ ਡਰੱਗ ਮਨੀ ਜਿਹੜੀ ਪਕੜੀ ਜਾ ਚੁੱਕੀ ਹੈ। ਸੋ ਇਸ ਮੁਹਿੰਮ ਦਾ ਜਿਹੜਾ ਹੈਗਾ, ਜਿਹੜੇ ਇਹ ਵਿਰੋਧੀ ਬੰਦੇ ਸੀ ਨਸ਼ਿਆਂ ਦੇ, ਜਿਹੜਾ ਨਸ਼ਾ ਤਸਕਰ ਸੀਗੇ, ਉਹਨਾਂ ਸੋਚਿਆ ਹੋਊਗਾ ਸ਼ਾਇਦ ਵੀ ਇਹ ਇੱਕ ਦੋ ਮਹੀਨੇ ਚੱਲੂਗਾ, ਪਰੰਤੂ ਸਾਡੀ ਜਿਹੜੀ ਸੋਚ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ, ਆਮ ਆਦਮੀ ਪਾਰਟੀ ਦੀ ਸੋਚ ਹੈ, ਉਹ ਇਹ ਹੈ ਵੀ ਜਿੰਨਾ ਚਿਰ ਪੰਜਾਬ ਦੇ ਨਸ਼ਾ ਬਿਲਕੁਲ ਖਤਮ ਨਹੀਂ ਹੁੰਦਾ, ਇਹ ਮੁਹਿੰਮ ਚੱਲਦੀ ਰਹੂਗੀ। ਸੋ ਅੱਜ ਦੂਜੇ ਪੜਾਅ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਕਿ ਜਿੰਨਾ ਚਿਰ ਲੋਕ ਜਾਗਰਤ ਨਹੀਂ ਹੁੰਦੇ, ਲੋਕ ਨਾਲ ਨਹੀਂ ਲੱਗਦੇ, ਤਾਂ ਇਹ ਮੁਹਿੰਮ ਨੂੰ ਬਲ ਨਹੀਂ ਮਿਲਦਾ। ਸੋ ਅੱਜ ਫਿਰ ਅਸੀਂ ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਅਸੀਂ ਮਾਰਚ ਕੀਤਾ ਹੈ। ਪੰਜਾਬ ਦੇ ਇੱਕ ਸੌ ਸੈਂਤੀ ਸ਼ਹਿਰਾਂ ਦੇ ਵਿੱਚ ਅਸੀਂ ਮਾਰਚ ਕੀਤਾ ਹੈ। ਅੱਜ ਬੁਢਲਾਡਾ ਵਿੱਚ ਮਾਰਚ ਕੀਤਾ ਜਾ ਰਿਹਾ ਹੈ। ਸਾਰੇ ਜਿਹੜੇ ਬੀਡੀਐਸ ਦੇ ਮੈਂਬਰ ਨੇ, ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਨੇ, ਸ਼ਹਿਰੀ ਡਿਫੈਂਸ ਕਮੇਟੀ ਦੇ ਮੈਂਬਰ ਨੇ ਵਾਰਡਾਂ ਦੇ, ਉਹਨਾਂ ਨੇ ਅੱਜ ਮਿਲ ਕੇ ਝੰਡੇ ਚੱਕ ਕੇ, ਯੁੱਧ ਨਸ਼ਿਆਂ ਵਿਰੁੱਧ ਦੇ ਝੰਡੇ ਚੱਕ ਕੇ ਅੱਜ ਸਾਰੇ ਅਸੀਂ ਬੁਢਲਾਡੇ ਦੇ ਵਿੱਚ ਇੱਕ ਮਾਰਚ ਕੀਤਾ ਇਹਦੇ ਖਿਲਾਫ।
ਲੋਕਾਂ ਨੂੰ ਜਾਗਰਤ ਕੀਤਾ ਹੈ ਕਿ ਆਮ ਆਦਮੀ ਪਾਰਟੀ, ਜਿਹੜੀ ਦੂਜੀਆਂ ਪਾਰਟੀਆਂ ਸੀ, ਉਹਨਾਂ ਨੇ ਕਿਤੇ ਇਹੋ ਜਿਹਾ ਕੰਮ ਨਹੀਂ ਕੀਤਾ। ਉਹਨਾਂ ਨੇ ਪਿੰਡ ਸੋਸ਼ਲ ਕੰਮ ਕਿਤੇ ਲਈ ਨਹੀਂ, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇਸ ਤਰ੍ਹਾਂ ਕਿਤੇ ਮਾਰਚ ਜਾਂ ਮੁਜ਼ਾਹਰਾ ਕੀਤੇ ਨਹੀਂ। ਅੱਜ ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਇਹ ਕੰਮ ਵੀ ਕਰ ਰਹੀ ਹੈ, ਤਾਂ ਜੋ ਲੋਕਾਂ ਨੂੰ ਇਹ ਨਸ਼ਿਆਂ ਦੇ ਖਿਲਾਫ ਇੱਕ ਰੋਸ ਲਹਿਰ ਵਜੋਂ ਅਸੀਂ ਖੜ੍ਹਾ ਕਰ ਸਕੀਏ। ਉਹਨਾਂ ਨੂੰ ਪਤਾ ਲੱਗ ਚੁੱਕੇ ਵੀ ਜਿਨ੍ਹਾਂ ਲੋਕਾਂ ਨੇ ਅੱਜ ਪੰਜਾਬ ਦੀ ਜਵਾਨੀ ਖਤਮ ਕੀਤੀ ਹੈ, ਜਿਹਨਾਂ ਪਾਰਟੀਆਂ ਨੇ, ਉਹਨਾਂ ਪਾਰਟੀਆਂ ਨੇ ਕਿਤੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ ਵੀ ਉਹ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਰੋਸ ਮੁਜ਼ਾਹਰੇ ਕਰਨ, ਮਾਰਚ ਪਾਸ ਕਰਨ ਨਸ਼ਿਆਂ ਦੇ ਖਿਲਾਫ। ਇੱਕ ਸਮਾਜਿਕ ਕੰਮ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਚੱਲੀ ਹੈ, ਉਸ ਨੂੰ ਅਸੀਂ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਵਰਕਰ ਨੇ, ਉਹਨਾਂ ਨੇ ਸ਼ਹਿਰ ਵਿੱਚ ਮਾਰਚ ਪਾਸ ਕੀਤਾ ਹੈ। ਸੋ ਅਸੀਂ ਸਾਰਿਆਂ ਨੂੰ ਸਲੂਟ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨਾਂ ਚੱਲਿਆ ਹੋਇਆ ਇੱਕ ਕਦਮ ਇਹ ਨਸ਼ੇ ਦੇ ਉੱਤੇ ਇੱਕ ਪ੍ਰਹਾਰ ਸਿੱਧ ਹੋਵੇਗਾ ਔਰ ਇਸ ਅੱਗੇ ਤੋਂ ਅੱਗੇ ਜਿਹੜੇ ਅਗਲੇ ਦੋ ਸਟੈਪ ਹੋਰ ਨੇ, ਉਹ ਪਾਰਟੀ ਦੱਸੂਗੀ। ਉਹਦੇ ਨਾਲ ਜਿਹੜਾ ਹੈਗਾ ਅਸੀਂ ਚੱਲਦਾ ਰਹੂਗਾ ਇਹ ਇਸ ਇਹ ਪੰਜ ਦਸ ਸਾਲ ਚੱਲਦਾ ਰਹੂਗਾ, ਜਿੰਨੇ ਚਿਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਕੇ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ, ਓਨਾ ਚਿਰ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਮੁਹਿੰਮ ਹੈ ਉਹ ਜਾਰੀ ਰੱਖਾਂਗੇ।